ਤੇਰੀਆਂ ਅੱਖਾਂ ਹਾਏ ਨੀ ਕੀ ਦੱਸਾਂ, ਨੀ ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ।
ਬਾਹਰੋਂ ਲਾਈ ਪਈ ਸੀ।
ਉਹ ਪਤਾ ਨੀ ਮੁੰਡਾ ਆ ਗਿਆ ਯਾਰ। ਹੋਰ ਸੁਣਾਓ, ਠੀਕ ਠਾਕ?
ਕ- ਕਦੋਂ ਦਾ ਆਇਆ ਅੰਦਰ?
ਮੈਂ
ਹੈ ਬਾਹਰੋਂ ਕੁੰਡੀ ਲਾ ਕੇ ਚਲ ਗਿਆ।
ਆਹੋ।
ਤੇ ਜੇ ਮੈਂ ਨਾ ਖੋਲਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਹਾਂ ਜੀ ਆਪਣੇ ਭੂਆ ਦੇ ਘਰ ਤੇ ਉੱਥੇ ਹੈਗੀ ਆ ਪਾਰਟੀ ਤੇ ਆਪਾਂ ਚੱਲੇ ਹਾਂ ਹੁਸੈਨਪੁਰ ਤੇ ਬਾਕੀ ਉਹ ਫੈਮਿਲੀ ਸਾਰੀ ਆਏ ਆ, ਭੂਆ ਹੁਣੀ ਬਾਹਰੋਂ ਆਏ ਪਏ ਆ। ਨਾਲੇ ਆਪਾਂ ਉਹਨਾਂ ਨੂੰ ਮਿਲਣ ਜਾਣਾ ਆ ਤੇ ਨਾਲੇ ਆਪਾਂ ਦੇਖਾਂਗੇ ਪਾਰਟੀ ਤੋਂ ਪਹਿਲਾਂ ਹੈਗਾ ਅਖੰਡ ਪਾਠ ਸਾਹਿਬ ਦਾ ਪਾਠ ਆ, ਠੀਕ ਆ, ਪਹਿਲਾਂ ਪਾਠ ਵਾ, ਫਿਰ ਉਸ ਤੋਂ ਬਾਅਦ ਆ ਪਾਰਟੀ ਕਰਾਂਗੇ ਆਪਾਂ ਫੁੱਲ ਇੰਜੋਏ। ਤੇ ਜੁੜੇ ਰਹੋ ਇਸ ਵੀਡੀਓ ਦੇ ਨਾਲ, ਕਰਾਂਗੇ ਅੱਜ ਪੂਰਾ ਫਨ ਸ਼ਨ, ਪਾਵਾਂਗੇ ਭੰਗੜੇ ਤੇ ਜੁੜੇ ਰਹੋ ਬਸ ਇਸ ਵੀਡੀਓ ਨਾਲ। ਤਾਂ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਧਰ ਸ਼ਾਨ ਨੂੰ ਕੰਮ ਬਸ ਫੋਨ ਨਾਲ ਮਤਲਬ ਹੁੰਦਾ, ਹੋਰ ਕੁਛ ਨਹੀਂ, ਠੀਕ ਆ ਨਾ? ਸ਼ਾਨ ਕਿੱਥੇ ਚੱਲਾ ਵਾ? ਉਹ ਸ਼ਾਨ ਸਾਨੂੰ ਤੂੰ ਦੱਸ ਕਿੱਥੇ ਚੱਲਾ?
ਮੈਂ ਤਾਂ ਭੂਆ ਕੇ ਚੱਲਾਂ।
ਭੂਆ ਕੇ?
ਨਾਨੀ।
ਨਾਨੀ ਕੇ ਕਹਿ।
ਤੇਰੀ ਨਾਨੀ।
ਤੇਰੀ ਨਾਨੀ ਲੱਗਦੀ ਆ ਭੂਆ ਸੱਸ। ਤੇ ਚੱਲੇ ਆ ਹੁਣ ਆਪਾਂ ਪਾਰਟੀ ਤੇ, ਜਾ ਕੇ ਖਾਣੇ ਪੀਣੇ ਆ। ਸਵੇਰ ਦਾ ਕੁੱਖ ਨਹੀਂ ਖਾਇਆ ਖਾਦਾ, ਉੱਥੇ ਜਾ ਕੇ ਕਸਰ ਪੂਰੀ ਕਰਦੇ ਆ।
चलो चलते हैं, लेकिन ये लड़के लड़की तो बिक रहे हैं। आइडिया इसे टच करता हूँ।
ताकत से इसे तोड़कर सर्कस दिखाऊंगा।
अरे नहीं नहीं, थोड़ा कम प्राइस वाली लड़की को टच करता हूँ।
लेकिन मैं तो हेड गार्ड बनकर इसको अपने साथ ब्लास्ट कर
ਲਓ ਜੀ, ਆਪਾਂ ਆ ਗਏ ਹਾਂ ਹੁਸੈਨਪੁਰ ਪਿੰਡ ਤੇ ਹੁਣ ਪਾਠ ਬਸ ਉਧਰ ਭੋਗ ਪੈਣ ਵਾਲਾ ਵਾ ਤੇ ਇੱਧਰ ਸੰਦੀਪ ਹੁਣੀ ਤਿਆਰ ਹੋ ਗਏ ਆ ਤੇ ਬਸ ਤਿਆਰੀ ਆ। ਇੱਧਰ ਇੱਧਰ ਫੋਨ ਤੇ ਹਜੇ ਵੀ ਫੋਨ ਤੇ ਇਸ ਤਰ੍ਹਾਂ ਵੀ ਇਸ਼ਾਨ ਯਾਰ ਇੰਨਾ ਫੋਨ ਨਹੀਂ ਸਹੀ ਹੁੰਦਾ ਹੈਗਾ। ਇੱਧਰ ਤਿਆਰ ਹੋ ਗਏ ਆ ਸਾਰੇ। ਚਲੋ ਵੀ ਆ ਬੋਦੀ ਇਹਦੀ ਕਿੱਦਾਂ ਕਰਤੀ ਆ, ਤਿਆਰੀ ਆ ਪੂਰੀ ਹੈ।
ਮੈਂ ਨਹੀਂ ਹੋਇਆ ਤਿਆਰ।
ਲਓ ਮਾਵਾਂ ਧੀਆਂ ਦਾ ਹੋ ਗਿਆ ਮੇਲ। ਚਲੋ ਸੰਦੀਪ ਆਇਆ, ਬਾਹਰ ਨਿਕਲਿਆ, ਜਿੰਦੇ ਜਿੰਦੇ ਲਾਓ। ਲਓ ਜੀ, ਹੁਣ ਆਪਾਂ ਚੱਲੇ ਆ ਤੇ ਉਧਰ ਮੰਮੀ ਬੋਲਣ ਡਈ ਆ ਵੀ ਟਾਈਮ ਤੁਸੀਂ ਜ਼ਿਆਦਾ ਲਾਤਾ ਵਾ। ਉਹ ਦੇ ਇਹ ਆ- ਉਹ ਲੈ, ਇਹ ਚੱਕ, ਇਹ ਚੱਕ, ਇਹ ਚੱਕ।
ਤਾਂ ਸੋ
ਚਲੋ ਚਲੋ ਯਾਰ, ਤੁਰਦੇ।
ਉਧਰ ਕੁੱਤਾ ਹੋ ਗਿਆ।
ਸ਼ਾਨ, ਪਕੌੜੇ ਕਿੱਦਾਂ ਵਧੀਆ ਲੱਗੇ? ਲਓ ਬਈ, ਪਕੌੜਿਆਂ ਦੀ ਤੁੰਨ ਪੈ ਰਹੀ ਪੂਰੀ। ਇੱਧਰ ਮੈਡਮ ਹੁਣੀ ਵੀ ਛਕਣ ਲੱਗੇ, ਇੱਧਰ ਮੰਮੀ ਹੁਣੀ ਵੀ। ਮੈਂ ਕਿਹਾ ਮੈਂ ਤੇ ਸ਼ਾਨ ਆ ਨਾ ਬੋਰ ਹੋ ਗਏ ਇੱਥੇ ਬੈਠੇ ਬੈਠੇ, ਹਨਾ ਸ਼ਾਨ? ਹੈ ਸ਼ਾਨ, ਡੀਜੇ ਚੱਲ ਪਿਆ ਆ, ਭੰਗੜਾ ਪਾਉਣਾ। ਸਨਮ, ਕੀ ਕਹਿਣਾ ਏ ਤੂੰ?
ਮੈਂ ਕੁਛ ਨਹੀਂ ਕਰਨਾ ਹੈ।
ਸਨਮ ਕਹਿੰਦਾ ਕਹਿੰਦਾ ਇੱਥੇ ਬੁੜੀਆਂ ਦਾ ਹੀ ਕੰਮ ਆ, ਕਹਿੰਦਾ ਇੱਥੇ ਬੁੜੀਆਂ ਦਾ ਕੰਮ ਆ, ਆਪਾਂ ਚੱਲੀਏ। ਦੱਸ। ਸਨਮ ਕਹਿੰਦਾ ਮੈਨੂੰ ਨੀਂਦ ਆਉਂਦੀ ਆ, ਹੁਣ ਪੀਣ ਲੱਗ ਪਿਆ ਕੌਫੀ। ਸਨਮ, ਉਹ ਘਟਾਇਆ ਪਾਇਆ ਸੀ ਉੱਤੇ ਜਿਹੜਾ ਘਟਾਇਆ ਘਟਾਇਆ। ਉਹ ਗਿੱਲ ਸਾਹਿਬ, ਗਿੱਲ ਸਾਹਿਬ ਇੱਧਰ ਆਓ। ਆ ਦੇਖ ਲਓ ਜੀ, ਸਾਡੇ ਗਿੱਲ ਸਾਹਿਬ ਆ, ਇਹ ਬਿਲਕੁਲ ਨਹੀਂ ਸਾਹਮਣੇ ਆਉਂਦੇ। ਇੱਧਰ ਆ, ਇੰਨਾ ਸੰਗਦਾ ਨਾ। ਇੱਧਰ ਆ, ਇੱਧਰ ਆ, ਇੱਧਰ ਆ। ਸੇਮ ਆਪਣੇ ਪਾਪਾ ਵਰਗਾ ਆ, ਸੰਗਦਾ ਹੀ ਇੰਨਾ ਵਾ। ਇਹਦਾ ਬਾਪੂ ਵੀ ਸੰਗਦਾ ਰਹਿੰਦਾ। ਉਹ ਸਮਰੀਤਾ, ਸਮਰੀਤ, ਉਹ ਸਮਰੀਤ, ਆ ਜਾ, ਆ ਜਾ। ਫੁੱਫੂ ਦੀ ਗੱਡੀ, ਫੁੱਫੂ ਦੀ ਗੱਡੀ। ਇਹ ਹੈ ਨਾ ਗਾਣਾ ਗਾ, ਇਹ ਗਾਣਾ ਗਾਉਂਦੀ ਨੇ। ਅੱਛਾ, ਹੈਲੋ ਬੁਲਾਉਣੀ, ਹੈਲੋ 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 ਹੈਲੋ। ਇਹ ਨਾ ਗਾਣਾ ਗਾਉਂਦੀ ਹੁੰਦੀ, ਫੁੱਫੂ ਦੀ ਗੱਡੀ ਆਈ। ਗਾਣਾ ਗਾ ਦੇ, ਗਾਣਾ ਗਾ ਦੇ, ਗਾਣਾ ਗਾ ਦੇ, ਗਾਣਾ।
ਗੱਡੀ ਆ।
ਇਸ਼ਾਨ, ਤੂੰ ਕਹਿਣਾ ਵਾ ਭਾਈ, ਤੈਨੂੰ ਸਿੱਧਾ ਨਹੀਂ ਬੈਠਣਾ ਆਉਂਦਾ, ਸਿੱਧਾ ਨਹੀਂ ਬੈਠਣਾ ਆਉਂਦਾ ਹੈ, ਕੁਰਸੀ ਤੇ ਇਦਾਂ ਬੈਠਣਾ ਵਾ ਹੈ।
ਹੋਰ ਕੀ ਹੈ?
ਬੌਸ ਬਣਿਆ ਪਿਆ ਅੱਜ ਤੂੰ ਹੈ।
ਮੈਂ ਚਲੋ ਸੌਂ।
ਕੌਫੀ ਪੀ ਵੀ ਲਈ ਇੰਨੀ ਛੇਤੀ ਖਤਮ? ਮੂੰਹ ਸਾਫ਼ ਕਰ। ਚੱਲੀਏ ਯਾਰ, ਹਨਾ ਬੋਰਿੰਗ ਲੱਗਦਾ ਤੈਨੂੰ? ਬੋਰਿੰਗ ਲੱਗਦਾ?
ਮੁੰਡਾ।
ਚੱਲ ਡੀਜੇ ਤੇ ਭੰਗੜਾ ਪਾ ਲਾ ਫੇਰ ਜਾ ਕੇ।
ਮੈਨੂੰ ਨੀਂਦ ਆਉਂਦੀ ਆਉਂਦੀ ਆ।
ਹੈਂ, ਕਹਿੰਦਾ ਮੈਨੂੰ ਨਾ ਬੋਰਿੰਗ ਲੱਗਣ ਲੱਗ ਪਿਆ ਵਾ। ਇਹਨੂੰ ਮੈਂ ਕਿਹਾ ਡੀਜੇ ਤੇ ਭੰਗੜਾ ਪਾਈਏ, ਜੇ ਨਹੀਂ ਤਾਂ ਫੇਰ ਆਪਾਂ ਉੱਧਰ ਚੱਲੀਏ, ਹਨਾ ਸ਼ਾਨ? ਹੈ ਹੈ। ਲਓ ਜੀ, ਆਪਾਂ ਆ ਗਏ ਹੁਣ ਘਰ ਇੱਧਰ, ਕਿਉਂਕਿ ਸਰਮ ਨੇ ਇੱਧਰ ਕੌਣ ਆ? ਸਨੀ ਆ। ਅੱਛਾ, ਕੁੰਡੀ ਬਾਹਰੋਂ ਲਾਈ ਪਈ ਸੀ। ਕ- ਕਦੋਂ ਦਾ ਆਇਆ ਅੰਦਰ ਹੈ? ਬਾਹਰੋਂ ਕੁੰਡੀ ਲਾ ਕੇ ਚਲ ਗਿਆ, ਤੇ ਜੇ ਮੈਂ ਨਾ ਖੋਲਦਾ ਫੇ? ਓਹੋ, ਇੱਧਰ ਦੇਖੋ ਕੀ ਹੋ ਗਿਆ। ਰੱਬ ਲਈ ਮੈਂ ਆ ਗਿਆ ਤੇ ਇਸ਼ਾਨ ਕਹਿੰਦਾ ਸੀ ਨਾਨੀ ਘਰ ਉੱਧਰ ਜਾਣਾ ਵਾ ਤੇ ਅਸੀਂ ਇੱਧਰ ਆ ਗਏ ਆ, ਠੀਕ ਆ ਵੀ ਅਸੀਂ ਸਮਾਨ ਸਮੂਨ ਰੱਖਣਾ ਹੈ, ਜਿਹੜੇ ਸੂਟ ਸਾਟ ਜਿਹਾ ਦਿੰਦੇ ਆ। ਤੇ ਉਹ ਨਾ ਸਨੀ ਨੂੰ ਅੰਦਰ ਕੁੰਡੀ ਲਾਈ ਪਈ ਸੀਗੀ, ਪਤਾ ਨਹੀਂ ਕਿੰਨੇ, ਵਿਚਾਰਾ ਪਤਾ ਨਹੀਂ ਕਦੋਂ ਕਦਾ ਬੰਦ ਸੀਗਾ। ਉਹ ਰੱਬ ਵੱਲੋਂ ਹੁਣ ਮੈਂ ਕੁੰਡੀ, ਉਹ ਕਹਿੰਦਾ ਮੈਂ ਵਿੱਚੇ ਹੀ ਮੂੰਹ ਹੱਥ ਧੋਈ ਜਾਂਦਾ, ਵਿੱਚੇ ਹੀ ਟੋਇਲਟ, ਵਿੱਚੇ ਹੀ ਬਾਥਰੂਮ।
ਪਤਾ ਨਹੀਂ ਕਦੋਂ ਦੀ ਕੁੰਡੀ ਲਾਈ ਪਈ ਸੀਗੀ ਉਹਨੂੰ, ਤੇ ਮੈਂ ਹੈਰਾਨ ਹੋ ਗਿਆ। ਜੇ ਨਾ ਨਾ ਆਉਂਦਾ ਤਾਂ ਕੁੰਡੀ ਸਣੀ ਫੇਰ ਤਾਂ ਤੂੰ ਇੱਥੇ ਰਹਿਣਾ ਸੀ ਯਾਰ, ਪਾਰਟੀ ਤੇਰੀ ਸਾਰੀ ਇੱਥੇ ਰਹਿ ਜਾਣੀ ਸੀ।
ਨਹੀਂ, ਉਹ ਸੰਦੀਪ ਕਿੱਥੇ ਗਿਆ?
ਉਹ ਕਿੱਥੇ, ਉਹ ਤਾਂ ਹੈ ਹੀ ਨਹੀਂ, ਕੋਈ ਵੀ ਨਹੀਂ ਘਰੇ ਹੈਗਾ।
ਨਹੀਂ, ਉਹ ਕਹਿੰਦਾ ਮੈਂ ਆਉਣਾ ਵਾ।
ਕਿੱਥੇ ਕੁੰਡਾ ਖੁੱਲਾ ਆ, ਮੈਂ ਤਾਂ ਹੁਣ ਉਹ ਸਮਾਨ ਲੈ ਕੇ ਆਇਆ ਵਾਂ ਤੇ ਤੇ ਮੈਂ ਕਿਹਾ ਚੱਲ ਆਹੋ ਕੋਈ ਵੀ ਹੈ ਨਹੀਂਗਾ।
ਉਹ ਨਹੀਂ ਆ ਸੰਦੀਪ ਨੂੰ।
ਚੱਲ ਠੀਕ ਆ, ਮੈਂ ਕਰਦਾ ਹੁਣ। ਹਸਨ ਮੁਨੀ ਇਕੱਲੇ ਰੋਟੀ ਖਾਣ ਲੱਗ ਪਿਆ, ਮੈਨੂੰ ਆ ਕੱਲਾ ਕੱਲਾ ਰੋਟੀ ਖਾਣ ਲੱਗ ਪਿਆ। ਇਹ क्या है भाई साहब? ਹੁਣ ਆਪਾਂ ਖਾਣ ਲੱਗਿਆ ਰੋਟੀ ਤੇ ਸਨਮ ਵੀ ਖਾਣ ਲੱਗਾ ਰੋਟੀ, ਹਨਾ।
ਮੈਨੂੰ ਦੱਸ ਜਾ ਮੇਲਣੇ ਕਿਹੜੇ ਪਿੰਡ ਦੀ ਤੂੰ ਨੀ, ਮੈਨੂੰ ਦੱਸ ਜਾ ਮੇਲਣੇ ਕਿਹੜੇ ਪਿੰਡ ਦੀ ਤੂੰ ਨੀ, ਮੈਨੂੰ ਦੱਸ ਜਾ ਮੇਲਣੇ।
ਸਾਰੇ ਡੀਜੇ ਤੇ ਭੰਗੜਾ ਪਾਉਂਦੇ ਆ। ਆਹ ਬੰਦਾ ਦੇਖੋ ਖੇਤੀ ਕੀ ਕਰਦਾ ਇੱਧਰ ਹੈ। ਆ ਸਬਜ਼ੀਆਂ ਦੇਖਣ ਆ ਗਿਆ ਕਿਸੇ ਦੀਆਂ। ਲਓ ਜੀ, ਭੂਆ ਨੂੰ ਮਿਲ ਲਿਆ ਜੀ। ਪਾਰਟੀ ਨੂੰ ਆਪਾਂ ਕਰ ਦਿੱਤੀ ਅਲਵਿਦਾ, ਤਾਂ ਹੁਣ ਆਪਾਂ ਆ ਗਏ ਆਪਣੇ ਸਹੁਰਿਆਂ ਘਰ। ਇੱਥੇ ਬਣਾਉਣ ਲੱਗੇ ਆ ਆਨੰਦ ਕੌਰ ਚਾਹ, ਤੇ ਚਾਹ ਬਣਾ ਕੇ ਫੇਰ ਆਪਾਂ ਚੱਲ ਜਾਣਾ ਕਿੱਥੇ ਆ? ਕੀ ਆ? ਐਮ ਐਮ ਫੋਰ ਸਨਮ। ਉਹ ਬੱਲੇ ਬਾਊ ਜੀ, ਕਿੱਧਰ? ਉਹ ਕੁੜੀ ਦਾ ਹੱਥ ਨਾ ਪੈਰ ਰੱਖਦੀ।
ਪਾਪਾ ਦੇ ਰੁੱਖ ਦਿਖਾ ਲਈ।
ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ ਆਪਣੇ ਜਿਹੜੀਆਂ ਘਰੇ ਆਪਾਂ ਸਬਜ਼ੀਆਂ ਲਾਈਆਂ ਸੀਗੀਆਂ। ਆਪਾਂ ਤੁਹਾਨੂੰ ਪਹਿਲੇ ਬਲੌਗ 'ਚ ਵੀ ਦਿਖਾਈਆਂ ਸੀ। ਸਬਜ਼ੀਆਂ ਚੈੱਕ ਕਰੋ ਹੁਣ ਆਪਣੀਆਂ ਕਿੱਡੀਆਂ ਕਿੱਡੀਆਂ ਹੋ ਗਈਆਂ। ਦੇਖੋ ਜਰਾ ਸਬਜ਼ੀਆਂ ਦੇਖੋ ਜਰਾ। ਆ ਆ ਕਿਹੜੀ ਗੋਭੀ ਆ?
ਮੋਟੀ ਗੋਭੀ, ਪਤਾ ਨਹੀਂ ਕਿਹੜੀ ਗੋਭੀ, ਮੋਟੀ ਗੋਭੀ, ਗੱਠ ਵਾਲੀ ਗੋਭੀ। ਹੁਣ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਇਹ ਕਿਹੜੀ ਗੋਭੀ ਆ। ਦੇਖ ਲਓ, ਆਪਾਂ ਸਬਜ਼ੀਆਂ ਜਦੋਂ ਲਾਈਆਂ ਸੀਗੀਆਂ ਉਦੋਂ ਕਿੰਨੀਆਂ ਕਿੰਨੀਆਂ ਸੀਗੀਆਂ, ਤਾਂ ਇਸ ਟਾਈਮ ਦੇਖੋ ਬਹਾਰਾਂ ਹੋਈਆਂ ਪਿਆ। ਪਿਆਜ਼ ਦੇਖੋ ਕਿੱਡੇ ਕਿੱਡੇ ਹੋ ਗਏ, ਚੈੱਕ ਕਰੋ ਯਾਰ ਪਿਆਜ਼। ਸਬਜ਼ੀ ਆਪਣੀਆਂ ਸਾਰੀ ਆਪਣੀਆਂ, ਜਿਹੜੀ ਆ ਤਾਰ ਤੋਂ ਇੱਧਰ ਇੱਧਰ ਆ, ਸਾਰੀ ਆਪਾਂ ਲਾਈ ਹੋਈ ਆ। ਤੇ ਉਹ ਗੋਭੀ ਵੀ ਲਾਈ ਸੀ, ਗੋਭੀ ਹੋਏਗੀ ਆ? ਗੋਭੀ ਹੋਈ ਮੰਮੀ? ਆਪਾਂ ਗੋਭੀ ਵੀ ਲਾਈ ਸੀਗੀ ਇੱਥੇ। ਦੇਖਦੇ ਆ ਵੀ ਗੋਭੀ ਦੇ ਫੁੱਲ ਹੋਏ ਆ, ਗੋਭੀ ਹੋਈ ਆ। ਗੋਭੀ ਹੋਈ ਨਹੀਂ ਮੈਨੂੰ ਲੱਗਦਾ, ਗੋਭੀ ਨਹੀਂ ਹੋਈ, ਨਹੀਂ ਹੋਈ, ਉਹ ਹੋਈ ਹੋਈ ਨਹੀਂ ਗੋਭੀ। ਮੰਮੀ, ਇੱਕ ਵੀ ਨਹੀਂ ਫੁੱਲ ਹੋਇਆ ਗੋਭੀ ਦਾ। ਆਹ ਆਲੂ ਲੱਗੇ ਆ, ਆਹ ਪਿਆਜ਼ ਹੋ ਗਏ, ਠੀਕ ਹੈ। ਪਿਆਜ਼ ਦੇਖੋ ਕਿੱਡੇ ਕਿੱਡੇ ਪਿਆਜ਼, ਚੈੱਕ ਕਰੋ ਜਰਾ ਇੱਧਰ ਮਿਕਸ ਕਰਕੇ ਬਣਾ ਕੇ ਦੇਖੀਏ। ਇੱਧਰ ਦੋਨੇ ਭੈਣਾਂ ਬੈਠੀਆਂ, ਚੈੱਕ ਕਰੋ ਜਰਾ ਕੀ ਗੱਲਾਂ ਹੋ ਰਹੀਆਂ
ਕੁਛ ਨੀ, ਗੱਲਾਂ ਕੀ ਕਰਨੀਆਂ ਕਬੀਲਦਾਰੀ ਦੀਆਂ।
ਹੈ, ਕਬੀਲਦਾਰੀ ਦੀਆਂ ਗੱਲਾਂ। ਅੱਛਾ,
ਮਸੀਂ ਇਕੱਠੀਆਂ ਹੋਈਦਾ।
ਮਸੀ ਇਕੱਠੀਆਂ ਹੋਈ ਦੀਆਂ, ਸਹੀ ਆ। ਮੰਮੀ ਗੋਨੀ ਸੱਚ ਕਿੱਦਾਂ ਹੈ?
ਗੋਨੀ ਠੀਕ ਆ।
ਸਹੀ ਆ, ਸਹੀ ਆ। ਆਹ ਫੜੀ ਖੜੀ ਆਪਣੀ ਰਾਣੀ ਸੁੰਦਰਾ, ਠੀਕ ਆ ਜੀ। ਤੇ ਆਪਣੀ ਹੁਣ ਬਸ ਤਿਆਰੀ ਆ, ਕਿਉਂਕਿ ਘਰੇ ਮਿਸਤਰੀ ਵੀ ਲੱਗੇ ਹੋਏ ਆ। ਅੱਜ ਪੀਵੀਸੀ ਵਾਲੇ ਆ ਗਏ ਆ ਤੇ ਉਹਨਾਂ ਨੇ ਬਾਹਰ ਆਪਣੇ ਡਬਲਿਊ ਪੀ ਸੀ ਪੈਨਲ ਜਿਹੜੇ ਉਹਨਾਂ ਦਾ ਕੰਮ ਚੱਲਣਾ ਅੱਜ। ਤੇ ਉਹ ਮੈਂ ਇਹਨੂੰ ਫੋਨ ਕਰੀ ਜਾਣ ਡਿਆ, ਮੇਰੇ ਕੋਲ ਹੁਣ ਟਾਈਮ ਇੱਥੇ ਕਾਫੀ ਹੋ ਗਿਆ ਹੈ। ਤੇ ਹੁਣ ਬਸ ਚਾਹ ਪੀ ਕੇ ਆਪਾਂ ਨਿਕਲ ਜਾਣਾ ਘਰ, ਤੇ ਘਰੇ ਜਾ ਕੇ ਦੇਖਦੇ ਆ ਕੰਮ ਕਿੰਨਾ ਕੁ ਹੋਇਆ ਵਾ ਤੇ ਤੁਹਾਨੂੰ ਨਾਲੇ ਦਿਖਾਵਾਂਗੇ। ਮੈਂ ਕਿਹਾ ਕਿ ਚਾਹ ਆਪਣੇ ਲਈ ਤੇ ਮੰਮੀ ਹੁਣੀ ਪੀਣ ਲੱਗੇ ਚਾਹ, ਤੇ ਸਮਰੀਤਾ ਬੈਠਾ ਐ ਲੈ ਬੱਬੂ।
ਕਹਿੰਦਾ ਮਨ ਸੋਚਦੀ, ਕਹਿੰਦੀ ਬਹੁਤ ਸੋਹਣਾ
ਮੁੰਡਾ ਨੂੰ ਬਹੁਤ ਤੇਜ਼ ਕਰਨ ਦੇ ਉਹ ਵੀ ਇਹਨਾਂ ਪਤਾ ਲੱਗ ਗਿਆ।
ਹੈ ਨਹੀਂ, ਸਹੀ ਆ, ਸਹੀ ਆ। ਹੁਣ ਚਾਹ ਪੀਏ ਤੇ ਆਪਾਂ ਚੱਲੀਏ ਘਰ।
ਮਾਮਾ ਮੇਰਾ ਚੋ ਇਹ ਚ ਸੱਜੀ ਬਾਤ ਮੰਮੀ।
ਕਿਹੜਾ ਬਾਊ ਜੀ? ਆ ਦੇ ਲੋ, ਇਹ ਕੁੜੀ ਕੁੜੀ ਪੇਕਿਆਂ ਦੇ ਆਵੇ ਤੇ ਸਮਾਨ ਨਾ ਪੈਕ ਕਰਕੇ ਲੈ ਕੇ ਜਾਵੇ, ਇਦਾਂ ਹੋ ਸਕਦਾ? ਆ ਰੋਟੀ ਪਾਣੀ ਇੱਥੇ ਹੀ ਹੁਣ ਪੈਕ ਕਰਕੇ ਲੈ ਚੱਲੀ ਆ, ਠੀਕ ਆ ਨਾ? ਡੱਬਾ ਮਿਲ ਗਿਆ ਵਾ, ਪਕੌੜੇ ਵੀ ਸਾਨੂੰ ਮਿਲ ਗਏ ਆ, ਤਾਂ ਅਸੀਂ ਹੁਣ ਚੱਲ ਜਾਣਾ। ਇਹ ਚ ਹੈਗੀ ਆ ਲੱਡੂ, ਠੀਕ ਆ, ਨੰਦ ਵਾਲਿਆਂ ਦੇ ਲੱਡੂ ਆ। ਤੇ ਬਸ ਹੁਣ ਆਪਣੀ ਤਿਆਰੀ ਆ। ਭਾਈ ਉੱਠ ਜਾਓ ਜੀ, ਚੱਲੀਏ ਬਾਊ ਜੀ, ਟਾਈਮ ਲੱਗੇਗਾ। ਸ਼ਾਨ ਚੱਲੀਏ? ਸ਼ਾਨ ਮੇਰਾ ਲੱਗਦਾ ਠੀਕ ਜਾਂ ਨੀਗਾ। ਸ਼ਾਨ ਠੀਕ ਆ? ਉੱਪਰ ਕਿੱਥੇ ਚੱਲਾ ਵਾ? ਆਇਆ ਯਾਰ। ਲਓ ਜੀ, ਹੁਣ ਆਪਾਂ ਚੱਲੇ ਆ ਘਰ ਤੇ ਇੱਧਰ ਭਾਬੀ ਹੁਣੀ ਵੀ ਆ ਗਏ ਆ। ਬਲੌਗ ਦੇਖਦੇ ਸਾਡੇ?
ਸਾਡੇ ਕੋਲ ਆਈਡੀ ਨਹੀਂ ਕੋਈ।
ਲੈ ਪਰ ਹੁਣੇ ਕਰੋ ਸਬਸਕ੍ਰਾਈਬ ਸਾਡੇ ਚੈਨਲ ਨੂੰ, ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ।
ਹੋ ਗਏ।
ਲਓ ਜੀ, ਹੁਣ ਆਪਾਂ ਚੱਲੇ ਆ ਤੇ ਆਪਾਂ ਇੱਥੋਂ ਚੈਨਲ ਇੱਕ ਸਬਸਕ੍ਰਾਈਬ ਕਰ ਲਿਆ। ਉਹ ਜਾਂਦੇ ਪਏ ਭਾਬੀ ਤੇ ਉਹ ਚਲੇ ਗਏ ਅੰਦਰ। ਇਹਨਾਂ ਕੋਲ ਆਪਣਾ ਚੈਨਲ ਸਬਸਕ੍ਰਾਈਬ ਕਰਾਇਆ ਵਾ ਤੇ ਹੁਣ ਆਪਾਂ ਚੱਲੇ ਆ ਘਰ।
ਪਾਪਾ ਆ ਕੀ ਹੋਇਆ?
ਇੱਧਰ ਚੰਗੂ ਮੰਗੂ ਮੋਰੇ ਬਹਿ ਗਏ ਆ।
ਆ
ਹੈ ਇਹ ਪੁੱਤ ਹਜੇ ਨਹੀਂ ਲਾਉਣੀ ਆਪਾਂ, ਨਹੀਂ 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 ਲਾਉਣਾ ਨਿਕਾ ਹਜੇ ਆਪਾਂ।
ਲਾਥੇ ਚੱਲਾ ਵਾ।
ਉਹ ਕਰਾਂਗੇ ਨਾ, ਉਹ ਤੇ ਉਹ ਲੈਮੀਨੇਟ ਕਰਾਵਾਂਗੇ, ਲੈਮੀਨੇਸ਼ਨ ਜੀ ਕਰਾ ਕੇ ਫੇਰ ਫੇਰ ਠੀਕ ਆ ਕਰਾਂਗੇ। ਓਕੇ,
ਪਾਪਾ ਤਾਂ ਇਹ ਲੈਵਲ
ਆਹ ਦੇ ਲਾ ਕੀ ਨਾ ਪਤਾ ਯਾਰ। ਚੱਲੀਏ ਸ਼ਾਨ ਘਰੇ? ਚਲੋ ਮੰਮੀ ਬੈਠੋ ਯਾਰ। ਚਲੋ ਜੀ, ਅਸੀਂ ਹੁਣ ਚੱਲੇ ਆ, ਟਾਟਾ ਬਾਏ ਬਾਏ, ਘਰੇ ਜਾ ਕੇ ਮਿਲਦੇ ਆ। ਸੋ ਲਓ ਜੀ, ਆਪਾਂ ਆ ਗਏ ਘਰ ਤੇ ਮੇ- ਮੇਰੀ ਥੋੜੀ ਹੋ ਗਈ ਹਾਲਤ ਮੰਦੀ, ਕਿਉਂਕਿ ਖਾਧਾ ਤਾਂ ਉੱਥੇ ਕੁਛ ਵੀ ਨਹੀਂ, ਦੇਖ ਦੇਖ ਕੇ ਹੀ ਮਨ ਭਰ ਜਾ ਗਿਆ ਨਾ। ਤੇ ਹੁਣ ਲਿਮਕਾ ਪੀਤਾ ਥੋੜਾ ਜਿਹਾ। ਹਾਂ ਹਾਂ।
ਇਹੋ ਕਿੰਨਾ ਕੁ ਜਾਣਾ ਦੇ।
ਓਏ ਓਏ ਓਏ। ਇਹ ਕੀ ਆ? ਕੀ ਆ? ਡਕਾਰ ਮਾ ਉਹ ਜਾ। ਮੈਂ ਹੁਣ ਕੱਪੜੇ ਕੱਪੜੇ ਕਰੀਏ ਚੇਂਜ ਤੇ ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ। ਥੋੜਾ ਆਪਾਂ ਨਾ ਲਿਮਕੇ ਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ ਪੀਤਾ ਆ, ਥੋੜਾ ਹੋਰ ਤਰ੍ਹਾਂ ਹੋਣ ਡਈ। ਤੇ ਆਪਾਂ ਹੁਣ ਰੈਸਟ ਕਰੀਏ। ਹੁਣ ਆਪਾਂ ਕਰਾਂਗੇ ਇਸ ਵਲੌਗ ਨੂੰ ਐਡਿਟ। ਤੇ ਪਲੀਜ਼ ਤੁਸੀਂ, ਹਾਂ ਬੋਲੋ ਬਸ। ਸੋ ਆਪਾਂ ਇਸ ਵਲੌਗ ਨੂੰ ਕਰਾਂਗੇ ਐਡਿਟ। ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਦਾ ਤਾਂ ਪਲੀਜ਼ ਇਸ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਆਪਾਂ ਇਸੇ ਤਰ੍ਹਾਂ ਹੀ ਵਲੌਗ ਬਣਾਉਂਦੇ ਰਵਾਂਗੇ। ਪਲੀਜ਼ ਤੁਸੀਂ ਸਪੋਰਟ ਕਰੋ ਸਾਰੇ ਜਣੇ, ਕਮੈਂਟ ਜ਼ਰੂਰ ਕਰਿਆ ਕਰੋ ਚੰਗਾ ਲੱਗਾ ਜਾਂ ਕੀ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗੀ ਆ, ਉਹਦੇ ਬਾਰੇ ਥੋੜਾ ਕਮੈਂਟ ਕਰਿਆ ਕਰੋ ਥੋੜਾ ਬਹੁਤਾ ਕੋਈ ਵੀ। ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕੱਲ ਦੇ ਵਲੌਗ ਦੇ ਵਿੱਚ।